ਪਹਿਲਾਂ ਤਾਂ ਸਟਰਗਲ ਹੀ ਕੀਤਾ ਨਾ, ਮਿਹਨਤ ਕੀਤੀ, ਜ਼ੋਰ ਲਾਇਆ। ਜੇ ਮਿਹਨਤ ਕਰਦੇ ਹੋ, ਜ਼ੋਰ ਲਾਉਂਦੇ ਹੋ, ਉਹਨੂੰ ਤੁਸੀਂ ਬੁਰਾ ਮੰਨੋ, ਯਾਰ ਇਹ ਐਂ ਕਿਉਂ ਕਰਨਾ ਪਿਆ, ਮੇਰੇ ਮਾਂ-ਬਾਪ ਨੇ ਤਾਂ ਕੁਝ ਵੀ ਨਹੀਂ ਕੀਤਾ, ਤੇ ਤੂੰ ਕੀ ਰੰਗ ਲਾਇਆ, ਤੂੰ ਦਿਖਾ ਦੇ ਤੂੰ ਕੀ ਕੀਤਾ। ਅਗਰ ਮਾਂ-ਬਾਪ ਪੁੱਛ ਲੈਣ ਪਲਟ ਕੇ ਵੀ, ਦੱਸ ਬੇਟਾ ਜੀ ਤੁਸੀਂ ਕੀ ਕੀਤਾ? ਸੋ ਕਹਿਣ ਦਾ ਮਤਲਬ, ਹਰ ਕਿਸੇ ਨੂੰ ਮਿਹਨਤ ਕਰਨੀ ਚਾਹੀਦੀ, ਉਹਦੇ ਤੋਂ ਜੀ ਨਹੀਂ ਚੁਰਾਉਣਾ ਚਾਹੀਦਾ, ਉਹਨੂੰ ਗਲਤ ਨਹੀਂ ਮੰਨਣਾ ਚਾਹੀਦਾ। ਸਮਾਜ ਮਿਹਨਤ ਬਿਨਾ ਕੋਈ ਚੀਜ਼ ਨਹੀਂ ਮਿਲਦੀ। ਰੱਬ ਨੂੰ ਪਾਉਣਾ, ਉਹਦੇ ਲਈ ਵੀ ਸਿਮਰਨ ਕਰਨਾ ਪਊਗਾ। ਸਟਰਗਲ ਯਾਨੀ ਤੁਹਾਨੂੰ ਮਿਹਨਤ ਕਰਨੀ ਪਊਗੀ, ਮਨ ਨਾਲ ਲੜਨਾ ਹੈ, ਕਾਮ ਵਾਸ਼ਨਾ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਅਹੰਕਾਰ ਹੈ। ਸੱਤ ਵੈਰੀ ਤਿਆਰ ਬੈਠੇ ਹੈ, ਉਹਨਾਂ ਨਾਲ ਲੜਨਾ ਹੀ ਸਟਰਗਲ ਹੈ। ਉਹਨਾਂ ਨਾਲ ਪੂਰਾ ਮੱਥਾ ਲੈਣਾ, ਟੱਕਰ ਲੈਣੀ ਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਸਿਮਰਨ ਕਰੋ, ਮਿਹਨਤ ਕਰੋ, ਯਕੀਨ ਮੰਨੋ ਇਹ ਪੱਕਾ ਹੈ, ਸ਼ਾਹ ਸਤਨਾਮ ਸ਼ਾਹ ਮਸਤਾਨ ਜੀ ਦਾਤਾ ਨੇ ਜਿਹੜਾ ਤੁਹਾਨੂੰ ਗੁਰਮੰਤਰ ਦਿੱਤਾ ਹੈ, ਕਲਮਾ ਦਿੱਤਾ ਹੈ, ਸਾਰੇ ਧਰਮਾਂ ਦਾ ਸਾਂਝਾ, ਉਹ ਪਰਫੈਕਟ ਹੈ। ਇਹਨਾਂ ਸੱਤਾਂ ਦੀਆਂ ਧੱਜੀਆਂ ਉਡਾ ਸਕਦਾ ਹੈ, ਪਰ ਜੇ ਤੁਸੀਂ ਵਰਤੋਗੇ ਤਾਂ ਹੀ ਨਾ।